ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 12, ਖ਼ਾਲਿਸਤਾਨ ਵਿਰੁੱਧ ਸਾਜਿਸ਼, ਭਾਗ ਪਹਿਲਾ। ਰਾਅ ਦੇ ਸਾਬਕਾ ਅਧਿਕਾਰੀ GBS Sidhu ਦੀ ਕਿਤਾਬ ਖ਼ਾਲਿਸਤਾਨ ਦੀ ਸਾਜਿਸ਼ ਇੰਦਰਾ ਸਰਕਾਰ ਜਾਂ ਕਾਂਗਰਸ ਪਾਰਟੀ ਵੱਲੋਂ ਚੋਣ ਰਣਨੀਤੀ ਤਹਿਤ ਰਚੀ ਗਈ ਸਿੱਖਾਂ ਵਿਰੁੱਧ ਸਾਜ਼ਿਸ਼ ਦਾ ਭਾਂਡਾ ਨਹੀਂ ਭੰਨਦੀ, ਸਗੋਂ ਇਹ ਖਾਲਸਾ ਰਾਜ ਦੇ ਸੰਕਲਪ ਅਤੇ ਖਾਲਿਸਤਾਨ ਦੀ ਪ੍ਰਾਪਤੀ ਲਈ ਸਿੱਖਾਂ ਵੱਲੋਂ ਕੀਤੇ ਗਏ ਸੰਘਰਸ਼ ਵਿਰੁੱਧ ਮਿੱਥ ਕੇ ਰਚੀ ਗਈ ਡੂੰਘੀ ਸਾਜ਼ਿਸ਼ ਹੈ। ਖਾਲਿਸਤਾਨ ਦੇ ਸੰਘਰਸ਼ ਦਾ ਸੱਚ ਬਿਆਨ ਕਰਨ ਦੀ ਥਾਂ ਸਿੱਧੂ ਆਪਣੀ ਇਸ ਕਿਤਾਬ ਵਿੱਚ ਖਾਲਿਸਤਾਨ ਦੇ ਸੰਘਰਸ਼ ਵਿਰੁੱਧ ਰੱਜ ਕੇ ਭੜਾਸ ਕੱਢਦਾ ਤੇ ਜ਼ਹਿਰ ਉਗਲਦਾ ਹੈ। ਇਸ ਬਾਰੇ ਕੁਝ ਲੇਖਕਾਂ ਵੱਲੋਂ ਪਹਿਲਾਂ ਤੋਂ ਘੜੀਆਂ ਗਈਆਂ ਆਪ ਹੁਦਰੀਆਂ ਗਲਤ ਕਹਾਣੀਆਂ ਦੇ ਹਵਾਲੇ ਦੇਣ ਦੇ ਨਾਲ-ਨਾਲ ਉਹ ਹੋਰ ਵੀ ਕਈ ਮਨਘੜਤ ਨਵੀਆਂ ਕੂੜ ਕਹਾਣੀਆਂ ਘੜਦਾ ਹੈ। ਉਹ ਇਹ ਜਾਣਦਾ ਹੋਇਆ ਵੀ ਕਿ ਝੂਠ ਝੂਠ ਹੀ ਹੈ ਅਤੇ ਇਸ ਸੱਚ ਅੱਗੇ ਬਹੁਤਾ ਚਿਰ ਟਿਕ ਨਹੀਂ ਸਕਦਾ, ਉਹ ਫਿਰ ਵੀ ਮਿੱਥ ਕੇ ਝੂਠ ਬੋਲਦਾ ਹੈ। ਸਿੱਧੂ ਆਪਣੀ ਤੇ ਆਪਣੇ ਰਿਸ਼ਤੇਦਾਰ ਦੀ ਵਡਿਆਈ ਕਰਨ ਅਤੇ ਦੇਸ਼ ਭਗਤੀ ਦਰਸਾਉਣ ਲਈ ਨੀਵੇਂ ਤੋਂ ਨੀਵੇਂ ਪੱਧਰ ਤੱਕ ਜਾਣ ਤੋਂ ਵੀ ਨਹੀਂ ਝੱਕਦਾ। ਨਾਇਕ ਨੂੰ ਖਲਨਾਇਕ ਤੇ ਖਲਨਾਇਕ ਨੂੰ ਨਾਇਕ ਬਣਾਉਣ ਲਈ ਵੀ ਉਹ ਪੂਰਾ ਤਾਣ ਲਾਉਂਦਾ ਹੈ। ਉਹ ਇੰਦਰਾ ਗਾਂਧੀ, ਗਿਆਨੀ ਜ਼ੈਲ ਸਿੰਘ ਤੇ ਕਾਂਗਰਸ ਪਾਰਟੀ ਨੂੰ ਖਾਲਿਸਤਾਨ ਦੀ ਸਾਜ਼ਿਸ਼ ਦਾ ਸਾਜ਼ਿਸ਼ ਘਾੜਾ ਇਸ ਲਈ ਨਹੀਂ ਬਣਾਉਂਦਾ ਕਿ ਉਹ ਪੰਜਾਬ, ਸਿੱਖਾਂ ਤੇ ਦੇਸ਼ ਵਿਰੁੱਧ ਕੰਮ ਕਰ ਰਹੇ ਸਨ, ਸਗੋਂ ਇਸ ਲਈ ਬਣਾਉਂਦਾ ਕਿ ਖਾਲਿਸਤਾਨ ਦੇ ਸੰਘਰਸ਼ ਅਤੇ ਸੰਘਰਸ਼ ਕਰਨ ਵਾਲੇ ਜੁਝਾਰੂਆਂ ਬਾਰੇ ਸਿੱਖਾਂ ਵਿੱਚ ਨਫ਼ਰਤ ਪੈਦਾ ਕੀਤੀ ਜਾ ਸਕੇ। ਸਿੱਖ ਖਾਲਿਸਤਾਨ ਦੇ ਸੰਘਰਸ਼ ਨਾਲੋਂ ਸਦੀਵੀਂ ਤੋੜ ਵਿਛੋੜਾ ਕਰ ਲੈਣ ਅਤੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸਿੱਖ ਹਿਰਦਿਆਂ ਵਿੱਚ ਉਕਰਿਆ ਖਾਲਸਾ ਰਾਜ ਦਾ ਸੰਕਲਪ ਉਹਨਾਂ ਦੇ ਹਿਰਦਿਆਂ ਚੋਂ ਸਦਾ ਲਈ ਮਿਟ ਜਾਵੇ। ਇਹ ਤਾਂ ਮੰਨਿਆ ਜਾ ਸਕਦਾ ਹੈ ਕਿ ਕਾਂਗਰਸ ਪਾਰਟੀ ਤੇ ਇੰਦਰਾ ਸਰਕਾਰ ਨੇ ਸੰਤ ਜਰਨੈਲ ਸਿੰਘ ਵੱਲੋਂ ਖਾਲਸਾਈ ਸੁਰ ਵਿੱਚ ਪੁੱਟੇ ਪੰਥਕ ਕਦਮਾਂ ਨੂੰ ਦੇਸ਼ ਦੀ ਏਕਤਾ, ਅਖੰਡਤਾ, ਸੁਰੱਖਿਆ ਤੇ ਹਿੰਦੂਆਂ ਦੀ ਜਾਨ ਨੂੰ ਖਤਰੇ ਦੀ ਦੁਹਾਈ ਦੇ ਕੇ ਅਤੇ ਦੇਸ਼ ਭਰ ਦੇ ਹਿੰਦੂਆਂ ਦੇ ਮਨਾਂ ਵਿੱਚ ਉਕਸਾਹਟ ਪੈਦਾ ਕਰਕੇ ਆਪਣਾ ਕੋਈ ਸਿਆਸੀ ਮੰਤਵ ਪੂਰਾ ਕਰਨ ਦੀ ਸੋਚ ਸੋਚੀ ਹੋਵੇ। ਪਰ ਇਹ ਕਹਿਣਾ ਸਰਾਸਰ ਝੂਠ ਹੈ ਕਿ ਸੰਤ ਜਰਨੈਲ ਸਿੰਘ ਨੂੰ ਇੱਕ ਅਕਬਰ ਰੋਡ ਗਰੁੱਪ ਨੇ ਪਹਿਲਾਂ ਪੰਜਾਬ ਦੀ ਸਿਆਸੀ ਪਾਰਟੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਆਪਰੇਸ਼ਨ 1 ਲਈ ਤੇ ਫਿਰ ਦਸੰਬਰ 1984 ਦੀਆਂ ਲੋਕ ਸਭਾ ਚੋਣਾਂ ਜਿੱਤਣ ਲਈ ਆਪਰੇਸ਼ਨ 2 ਲਈ ਉਭਾਰਿਆ ਤੇ ਵਰਤਿਆ ਹੋਵੇ। ਅਸਲ ਵਿੱਚ ਸਿੱਧੂ ਜੂਨ 1984 ਦੇ ਦਰਬਾਰ ਸਾਹਿਬ ਤੇ ਹਿੰਦ ਸਟੇਟ ਦੇ ਹਮਲੇ ਨੂੰ ਇਕੱਲੀ ਕਾਂਗਰਸ ਪਾਰਟੀ ਤੇ ਇੰਦਰਾ ਸਰਕਾਰ ਦਾ ਹਮਲਾ ਸਾਬਤ ਕਰਕੇ ਤੇ ਇਸ ਦਾ ਮੰਤਵ ਦਸੰਬਰ 1984 ਦੀ ਲੋਕ ਸਭਾ ਚੋਣ ਜਿੱਤਣਾ ਦੱਸ ਕੇ ਹਿੰਦ ਸਟੇਟ ਦੇ ਉਸ ਨਿਸ਼ਾਨੇ ਤੇ ਪਰਦਾ ਪਾਉਣ ਦਾ ਯਤਨ ਕਰਦਾ ਹੈ, ਜਿਸ ਦਾ ਮੰਤਵ ਸਿੱਖ ਕੌਮ ਦੇ ਹਿਰਦੇ ਚੋਂ ਖਾਲਸਾ ਰਾਜ ਦੇ ਸੰਕਲਪ ਨੂੰ ਮਿਟਾ ਕੇ ਸਦਾ ਲਈ ਹਿੰਦ ਸਟੇਟ ਵਿੱਚ ਜਜ਼ਬ ਕਰਨਾ ਹੈ। GBS Sidhu ਆਪਣੀ ਕਿਤਾਬ ਖਾਲਿਸਤਾਨ ਦੀ ਸਾਜ਼ਿਸ਼ ਵਿੱਚ ਦਾਅਵਾ ਕਰਦਾ ਹੈ ਕਿ ਉਹਦੀ ਕਿਤਾਬ ਇੱਕ ਉੱਚ ਪੱਧਰੀ ਸਾਜ਼ਿਸ਼ ਦਾ ਦਰਦਨਾਕ ਖੁਲਾਸਾ ਹੈ।
ਜਿਸ ਦੇ ਸਿੱਟੇ ਵਜੋਂ ਹਜ਼ਾਰਾਂ ਨਿਰਦੋਸ਼ ਵਿਅਕਤੀਆਂ ਦੀ ਮੌਤ ਹੋਈ, ਹੋਂਦ ਰਹਿਤ ਮੁੱਦੇ ਖਾਲਿਸਤਾਨ ਦੀ ਸਮੱਸਿਆ ਪੈਦਾ ਹੋਈ। ਉਹ ਇਸ ਸਾਜ਼ਿਸ਼ ਨੂੰ ਖਾਲਿਸਤਾਨ ਦੀ ਸਾਜ਼ਿਸ਼ ਦਾ ਨਾਂ ਦੇ ਕੇ ਆਪਣੀ ਗੱਲ ਨੂੰ ਸਾਬਤ ਕਰਨ ਲਈ ਕਈ ਸਵਾਲ ਖੜ੍ਹੇ ਕਰਦਾ, ਜਿਵੇਂ ਕਾਂਗਰਸ ਪਾਰਟੀ ਦੇ ਕੁਝ ਆਗੂਆਂ ਦੇ ਇੱਕ ਗਰੁੱਪ ਵੱਲੋਂ ਆਪਰੇਸ਼ਨ 1 ਲਈ ਭਿੰਡਰਾਂਵਾਲੇ ਦਾ ਸਮਰਥਨ ਕਿਉਂ ਤੇ ਕਿਵੇਂ ਪ੍ਰਾਪਤ ਕੀਤਾ ਗਿਆ? ਆਪਰੇਸ਼ਨ 1 ਨੂੰ ਆਪਰੇਸ਼ਨ 2 ਵਿੱਚ ਕਿਵੇਂ ਤਬਦੀਲ ਕੀਤਾ ਗਿਆ? ਭਿੰਡਰਾਂਵਾਲੇ ਤੇ ਉਸਦੇ ਸਾਥੀਆਂ ਨੂੰ ਅੱਤਵਾਦ ਉਤਸ਼ਾਹਤ ਕਰਨ ਲਈ ਕਿਉਂ ਵਰਤਿਆ ਗਿਆ, ਜਿਸ ਕਰਕੇ ਪੰਜਾਬ ਵਿੱਚ ਹਿੰਦੂ ਸਿੱਖ ਵੰਡ ਪੈਦਾ ਹੋਈ? 1981 ਤੋਂ ਲੈ ਕੇ ਪੱਛਮੀ ਦੇਸ਼ਾਂ ਵਿੱਚ ਵਸਦੇ ਪ੍ਰਵਾਸੀ ਸਿੱਖਾਂ ਵਿਚਕਾਰ ਖਾਲਿਸਤਾਨ ਦੇ ਸਿਧਾਂਤ ਨੂੰ ਪ੍ਰਮਾਣਿਕਤਾ ਕਿਵੇਂ ਪ੍ਰਾਪਤ ਹੋਈ? ਭਿੰਡਰਾਂਵਾਲਾ ਜਾਂ ਖਾਲਿਸਤਾਨ ਸਮੱਸਿਆ ਦਾ ਅੰਤਮ ਹੱਲ ਕੀ ਸੀ ਜੋ ਇੱਕ ਅਕਬਰ ਰੋਡ ਗਰੁੱਪ ਚਾਹੁੰਦਾ ਸੀ? ਕੀ ਇਹ ਹੱਲ ਇਹ ਯਕੀਨੀ ਬਣਾਉਣ ਲਈ ਸੀ ਕਿ ਅਗਲੀਆਂ ਆਮ ਚੋਣਾਂ ਵਿੱਚ ਉਹਨਾਂ ਦੇ ਸੰਭਾਵੀ ਵੋਟਰਾਂ ਤੇ ਵੱਧ ਤੋਂ ਵੱਧ ਪ੍ਰਭਾਵ ਪਵੇ? ਆਪਰੇਸ਼ਨ ਬਲੂ ਸਟਾਰ ਸ਼ੁਰੂ ਹੋਣ ਤੋਂ ਕੁਝ ਦਿਨ ਪਹਿਲਾਂ ਮਈ 1984 ਦੇ ਅੰਤ ਤੱਕ ਅਕਾਲੀ ਦਲ ਦੇ ਨਰਮ ਖਿਆਲੀ ਆਗੂਆਂ ਨਾਲ ਗੱਲਬਾਤ ਕਰਕੇ ਸਮਝੌਤਾ ਕਰਨ ਦੀ ਆਸ ਕਿਉਂ ਜਾਰੀ ਰੱਖੀ ਗਈ? ਆਰ.ਐਨ. ਕੌ ਨੂੰ ਸੇਵਾ ਮੁਕਤ ਹੋਣ ਤੋਂ ਬਾਅਦ ਦੁਬਾਰਾ ਕਿਉਂ ਬੁਲਾਇਆ ਗਿਆ? ਕਿਵੇਂ ਰਾਅ 1980 ਦੇ ਅੰਤ ਤੋਂ ਹੀ ਖਾਲਿਸਤਾਨ ਨਾਲ ਸੰਬੰਧਿਤ ਗਤੀਵਿਧੀਆਂ ਵਿੱਚ ਸ਼ਾਮਲ ਹੋ ਗਿਆ, ਜਦੋਂ ਕਿ 1979 ਦੇ ਅੰਤ ਤੱਕ ਰਾਅ ਦੇ ਲਈ ਸਿੱਖ ਉਗਰਵਾਦ ਅਤੇ ਖਾਲਿਸਤਾਨ ਕੋਈ ਮੁੱਦਾ ਹੀ ਨਹੀਂ ਸਨ? ਅਤੇ ਭਿੰਡਰਾਂਵਾਲੇ ਨੂੰ ਹਰਿਮੰਦਰ ਸਾਹਿਬ ਕੰਪਲੈਕਸ ਵਿੱਚੋਂ ਫੜਨ ਲਈ ਮੁਕਾਬਲਤਨ ਘੱਟ ਹਾਨੀਕਾਰਕ ਰਸਤੇ ਕਿਉਂ ਨਾਮਨਜ਼ੂਰ ਕੀਤੇ ਗਏ? ਸਿੱਧੂ ਪਹਿਲਾਂ ਆਪਣੀ ਮਨਮਰਜ਼ੀ ਦੇ ਸਵਾਲ ਖੜ੍ਹੇ ਕਰਦਾ ਹੈ ਤੇ ਫਿਰ ਆਪ ਹੀ ਆਪਣੀ ਮਰਜ਼ੀ ਨਾਲ ਉਹਨਾਂ ਦੇ ਜਵਾਬ ਦਿੰਦਾ ਹੈ। ਅਜਿਹੇ ਸਵਾਲ ਖੜ੍ਹੇ ਕਰਨ ਤੇ ਉਹਨਾਂ ਦੇ ਮਨ ਚਾਹੇ ਜਵਾਬ ਦੇਣ ਪਿੱਛੇ ਉਸ ਦਾ ਮਨਸ਼ਾ ਇਹ ਸਾਬਤ ਕਰਨਾ ਹੈ ਕਿ ਸੰਤ ਜਰਨੈਲ ਸਿੰਘ ਕਾਂਗਰਸ ਦੀ ਹੀ ਸਿਰਜਣਾ ਸੀ। ਕਾਂਗਰਸ ਨੇ ਹੀ ਉਸ ਨੂੰ ਹਿੰਸਕ ਕਾਰਵਾਈਆਂ ਕਰਨ ਲਈ ਉਤਸ਼ਾਹਤ ਕੀਤਾ ਸੀ ਤੇ ਉਸ ਵਿਰੁੱਧ ਸਮੇਂ ਸਿਰ ਕਾਨੂੰਨੀ ਕਾਰਵਾਈ ਕਰਨ ਤੋਂ ਵੀ ਟਾਲਾ ਵੱਟੀ ਰੱਖਿਆ ਸੀ। ਉਸ ਨੂੰ ਹਊਆ ਬਣਾ ਕੇ ਹਿੰਦੂਆਂ ਨੂੰ ਡਰਾਇਆ ਗਿਆ ਤੇ ਇੰਜ ਪੰਜਾਬ ਤੇ ਹਰਿਆਣੇ ਵਿੱਚ ਟਕਰਾਅ ਪੈਦਾ ਕਰ ਦਿੱਤਾ ਸੀ। ਹਿੰਦੂ ਸਿੱਖਾਂ ਵਿੱਚ ਫਿਰਕੂ ਤਣਾਅ ਵਧਾ ਦਿੱਤਾ ਸੀ ਤੇ ਖਾਲਿਸਤਾਨ ਦਾ ਮੁੱਦਾ ਵਿਸ਼ਵ ਵਿਆਪੀ ਬਣਾਇਆ ਗਿਆ ਸੀ। ਦੇਸ਼ ਦੀ ਏਕਤਾ, ਅਖੰਡਤਾ ਤੇ ਸੁਰੱਖਿਆ ਨੂੰ ਖਾਲਿਸਤਾਨ ਤੋਂ ਖਤਰੇ ਦਾ ਪ੍ਰਭਾਵ ਪੈਦਾ ਕਰਕੇ ਹਿੰਦੂ ਮਾਨਸਿਕਤਾ ਵਿੱਚ ਸਿੱਖਾਂ ਵਿਰੁੱਧ ਸਖਤ ਕਾਰਵਾਈ ਕਰਨ ਲਈ ਸਰਕਾਰ ਤੇ ਦਬਾਅ ਪਾਉਣ ਦੀ ਭਾਵਨਾ ਪੈਦਾ ਕੀਤੀ ਗਈ। 2% ਸਿੱਖਾਂ ਦੇ ਹਿੱਤਾਂ ਨੂੰ ਨਜ਼ਰ ਅੰਦਾਜ਼ ਕਰਕੇ ਬਹੁਗਿਣਤੀ ਭਾਈਚਾਰੇ ਦਾ ਮਨ ਜਿੱਤਣ ਦਾ ਪੈਂਤੜਾ ਘੜਿਆ ਗਿਆ। ਦੇਸ਼ ਨੂੰ ਬਚਾਉਣ ਦਾ ਨਾਮਣਾ ਖੱਟਣ ਲਈ ਅਤੇ ਦਰਬਾਰ ਸਾਹਿਬ ਤੇ ਫੌਜੀ ਹਮਲੇ ਨੂੰ ਉਚਿਤ ਦਰਸਾਉਣ ਦੀ ਰਾਏ ਪੈਦਾ ਕੀਤੀ ਗਈ। ਇੰਜ ਕਾਂਗਰਸ ਪਾਰਟੀ ਨੇ ਆਪਰੇਸ਼ਨ 2 ਨੂੰ ਅਮਲ ਵਿੱਚ ਲਿਆ ਕੇ ਦਸੰਬਰ 1984 ਦੀ ਚੋਣ ਜਿੱਤੀ ਸੀ। ਸਿੱਧੂ ਦੇ ਦਾਅਵੇ ਤੇ ਸਵਾਲਾਂ ਦੀ ਪਰਖ ਪੜਚੋਲ ਕਰਨ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਕੋਈ ਵੀ ਮੋਰਚਾ ਜਾਂ ਸੰਘਰਸ਼ ਤਾਂ ਹੀ ਤੇ ਉਦੋਂ ਹੀ ਸ਼ੁਰੂ ਹੁੰਦਾ ਹੈ ਜਦੋਂ ਇਸ ਦੇ ਸ਼ੁਰੂ ਹੋਣ ਦਾ ਮਾਹੌਲ ਅਤੇ ਕਾਰਨ ਮੌਜੂਦ ਹੋਣ। ਲੋਕਾਂ ਵਿੱਚ ਇਸ ਵਿੱਚ ਸ਼ਾਮਲ ਹੋਣ ਦਾ ਜਜ਼ਬਾ ਆਪ ਮੁਹਾਰੇ ਜਾਗ ਪਏ। ਕਿਸੇ ਵੀ ਮੋਰਚੇ, ਸੰਘਰਸ਼ ਜਾਂ ਲਹਿਰ ਦੇ ਸ਼ੁਰੂ ਹੋਣ ਪਿੱਛੇ ਕਿਸੇ ਸਰਕਾਰ, ਵਿਰੋਧੀ ਪਾਰਟੀ ਜਾਂ ਦੁਸ਼ਮਣ ਦੀ ਸਾਜ਼ਿਸ਼ ਨਹੀਂ ਹੁੰਦੀ, ਸਗੋਂ ਇਸ ਦਾ ਕਾਰਨ ਸਰਕਾਰ ਦਾ ਅਨਿਆਂ, ਧੱਕੇਸ਼ਾਹੀ, ਅਤਿਆਚਾਰ ਤੇ ਕੌਮ ਦਾ ਸਰਵਨਾਸ਼ ਕਰਨ ਦੀ ਸੋਚ ਵਿਰੁੱਧ ਪੈਦਾ ਹੋਇਆ ਜਜ਼ਬਾ ਹੁੰਦਾ ਹੈ। ਕੋਈ ਕੌਮ ਕਿਸੇ ਸਰਕਾਰ ਜਾਂ ਦੁਸ਼ਮਣ ਦੇ ਕਹਿਣ ਤੇ ਜੂਝ ਮਰਨ ਦੇ ਚਾਅ ਨਾਲ ਮੈਦਾਨ ਵਿੱਚ ਨਹੀਂ ਉਤਰਦੀ।
ਸਗੋਂ ਸਰਕਾਰ ਅਤੇ ਦੁਸ਼ਮਣ ਦੇ ਵੰਗਾਰਨ ਤੇ ਆਪਣੀ ਆਜ਼ਾਦੀ ਲੈਣ, ਤਕਦੀਰ ਸਵਾਰਨ ਅਤੇ ਜ਼ੁਲਮ ਨੂੰ ਠੱਲਣ ਲਈ ਸੰਘਰਸ਼ ਸ਼ੁਰੂ ਕਰਦੀ ਹੈ। ਖ਼ਾਲਿਸਤਾਨ ਕੋਈ ਹੋਂਦ ਰਹਿਤ ਮੁੱਦਾ ਨਹੀਂ ਤੇ ਨਾ ਹੀ ਇਹ ਕਾਂਗਰਸ ਪਾਰਟੀ, ਇੰਦਰਾ ਸਰਕਾਰ ਦੇ ਇੱਕ ਅਕਬਰ ਰੋਡ ਗਰੁੱਪ ਦੀ ਸਾਜ਼ਿਸ਼ ਹੈ। ਜੀਬੀਐਸ ਸਿੱਧੂ ਨੇ ਅਜਿਹਾ ਪ੍ਰਚਾਰ ਕਰਨ ਦੀ ਧਾਰਨਾ ਸਿੱਖ ਰਾਜ ਦੇ ਖਾਲਸਾਈ ਸੰਕਲਪ ਦਾ ਵਿਰੋਧ ਕਰਨ ਲਈ ਹੀ ਬਣਾਈ ਹੈ, ਜਦਕਿ ਖ਼ਾਲਿਸਤਾਨ ਸਿੱਖਾਂ ਦੇ ਮਨ ਮੰਦਰ ਵਿੱਚ ਨਾਨਕ ਜੋਤ ਦੁਆਰਾ ਉਕਰਿਆ ਹੋਇਆ ਖਾਲਸਾ ਰਾਜ ਦਾ ਸੰਕਲਪ ਹੈ। ਇਸ ਲਈ ਗੁਰਮਤਿ ਦਾ ਸਿਧਾਂਤ, ਸਤਿਗੁਰਾਂ ਦਾ ਉਪਦੇਸ਼, ਘਾਲਣਾ, ਸ਼ਹੀਦੀਆਂ, ਕੁਰਬਾਨੀਆਂ, ਸਦੀਆਂ ਦਾ ਸੰਘਰਸ਼, ਘੱਲੂਘਾਰਿਆਂ ਦੀ ਪੀੜਾ ਤੇ ਖਾਲਸਾਈ ਜਜ਼ਬਾ ਖਾਲਸੇ ਨੂੰ ਜੂਝਣ ਦਾ ਜੋਸ਼, ਹੁਲਾਸ ਤੇ ਬਲ ਬਖਸ਼ਦਾ ਹੈ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਇ ਦਾ ਬੋਲਾ ਇਸ ਦਾ ਰਾਹ ਦਸੇਰਾ ਤੇ ਯਕੀਨੀ ਜਿੱਤ ਦਾ ਭਰੋਸਾ ਹੈ। ਸਤਿਗੁਰਾਂ ਵੱਲੋਂ ਪੰਜ ਤੀਰਾਂ ਤੇ ਹੁਕਮਨਾਮਿਆਂ ਦੀ ਬਖਸ਼ਿਸ਼ ਕਰਕੇ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਕੇ ਤੋਰੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਅੱਜ ਤੱਕ ਕੋਈ ਵੀ ਅਜਿਹਾ ਸਮਾਂ ਨਹੀਂ ਜਦੋਂ ਖਾਲਸੇ ਨੇ ਖਾਲਸਾ ਰਾਜ ਦੀ ਵਿਚਾਰਧਾਰਾ ਤੇ ਨਿਸ਼ਾਨੇ ਤੋਂ ਮੂੰਹ ਮੋੜਿਆ ਹੋਵੇ। ਜਦ ਮੁਗਲੀਆ ਸਲਤਨਤ ਨੇ ਫੜ ਮਾਰੀ ਸੀ ਕਿ ਸਿੱਖ ਸਾਰੇ ਦੇ ਸਾਰੇ ਖਤਮ ਕਰ ਦਿੱਤੇ ਹਨ, ਤਾਂ ਝੰਬਦੇ ਹੀ ਸਿਰਲੱਥ ਖਾਲਸਾ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੇ ਰੂਪ ਵਿੱਚ ਆਣ ਗੱਜਿਆ ਸੀ ਤੇ ਜਰਨੈਲੀ ਸੜਕ ਤੇ ਖਾਲਸਾ ਰਾਜ ਦੀ ਚੁੰਗੀ ਲਾ ਕੇ ਕਰ ਦੀ ਵਸੂਲੀ ਕਰਦਿਆਂ ਮੁਗਲੀਆ ਸਲਤਨਤ ਅਤੇ ਪਰਜਾ ਨੂੰ ਖਾਲਸੇ ਦੀ ਅਮਰ ਹੋਂਦ, ਹਸਤੀ ਤੇ ਖਾਲਸਾ ਰਾਜ ਦੇ ਅਹਿਸਾਸ ਦਾ ਸੁਨੇਹਾ ਦੇ ਦਿੱਤਾ ਸੀ। ਇਸੇ ਤਰ੍ਹਾਂ ਦੀ ਹੀ ਫੜ ਜਦ ਜੂਨ 1984 ਦੇ ਘੱਲੂਘਾਰੇ ਤੋਂ ਬਾਅਦ ਜਨਰਲ ਵੈਦਿਆ ਨੇ ਦੂਰਦਰਸ਼ਨ ਤੇ ਮਾਰਦਿਆਂ ਕਿਹਾ ਸੀ ਕਿ ਅੱਤਵਾਦ ਭਾਵ ਜੁਝਾਰੂ ਸਿੰਘਾਂ ਦੀ ਰੀੜ੍ਹ ਦੀ ਹੱਡੀ ਤੋੜ ਦਿੱਤੀ ਗਈ ਹੈ, ਤਾਂ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਤੇ ਭਾਈ ਹਰਜਿੰਦਰ ਸਿੰਘ ਤੇ ਭਾਈ ਸੁਖਦੇਵ ਸਿੰਘ ਨੇ ਖਾਲਸੇ ਦੇ ਬਲ ਤੇ ਖਾਲਸਾ ਰਾਜ ਦੇ ਸੰਕਲਪ ਦਾ ਹਿੰਦ ਸਟੇਟ ਤੇ ਹਿੰਦੂਤਵ ਨੂੰ ਅਹਿਸਾਸ ਕਰਾ ਦਿੱਤਾ ਸੀ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਕੁਝ ਚਿਰ ਬਾਅਦ ਖਾਲਸਾ ਸੰਭਲ ਕੇ ਮੁੜ ਮੈਦਾਨ ਵਿੱਚ ਆਣ ਗੱਜਿਆ ਸੀ, ਇਸੇ ਤਰ੍ਹਾਂ ਹੀ ਸੰਤ ਜਰਨੈਲ ਸਿੰਘ ਦੀ ਸ਼ਹਾਦਤ ਤੋਂ ਬਾਅਦ ਝਟਪਟ ਜੁਝਾਰੂ ਸਿੰਘ ਹਿੰਦ ਸਟੇਟ ਅੱਗੇ ਆਣ ਤਣੇ ਸਨ। ਸਲਤਨਤੀ ਬਦਨੀਅਤਾਂ, ਬੇਈਮਾਨੀਆਂ ਤੇ ਘਿਨਾਉਣੀਆਂ ਚਾਲਾਂ ਦੇ ਮੁਕਾਬਲੇ ਖਾਲਸੇ ਦੀ ਨਿਰਛਲਤਾ, ਦ੍ਰਿੜਤਾ ਤੇ ਸਰਬੱਤ ਦੇ ਭਲੇ ਦਾ ਖਾਲਸਾਈ ਉਦੇਸ਼ ਖਾਲਸਾ ਰਾਜ ਦੇ ਸੰਕਲਪ ਨੂੰ ਸਿੱਖ ਹਿਰਦਿਆਂ ਵਿੱਚ ਸਦਾ ਜਾਗਤ ਰੱਖਦਾ ਹੈ। ਖਾਲਸਾ ਰਾਜ ਦੀ ਇਹ ਜੋਤ ਸਿਰਫ ਸਿੱਖਾਂ ਲਈ ਹੀ ਨਹੀਂ, ਸਰਬੱਤ ਦੇ ਭਲੇ ਦੇ ਸਿਧਾਂਤ ਸਦਕਾ ਪੂਰੀ ਕਾਇਨਾਤ ਲਈ ਚਾਨਣ ਮੁਨਾਰਾ ਹੈ ਤੇ ਖਾਲਸੇ ਨੇ ਇਸ ਨੂੰ ਕਾਇਮ ਕਰਕੇ ਪੂਰੀ ਦੁਨੀਆ ਨੂੰ ਰਾਜ ਦੇ ਖਾਲਸਾਈ ਸੰਕਲਪ ਨਾਲ ਰੌਸ਼ਨ ਕਰਨ ਦਾ ਆਪਣਾ ਪ੍ਰਮੁੱਖ ਫਰਜ਼ ਨਿਭਾਉਣਾ ਹੈ। ਨਿਰਦੋਸ਼ਾਂ ਦੀ ਮੌਤ। ਸਿੱਧੂ ਦਾ ਇਹ ਕਹਿਣਾ ਕਿ ਖ਼ਾਲਿਸਤਾਨ ਦੇ ਮੁੱਦੇ ਕਾਰਨ ਹਜ਼ਾਰਾਂ ਨਿਰਦੋਸ਼ਾਂ ਦੀ ਮੌਤ ਹੋ ਗਈ ਹੈ, ਸੱਚਾਈ ਤੋਂ ਅੱਖਾਂ ਮੀਟਣ ਵਾਲੀ ਗੱਲ ਹੈ। ਸਿੱਧੂ ਇਹਨਾਂ ਮੌਤਾਂ ਦੇ ਅਸਲ ਕਾਰਨ ਤੇ ਪਰਦਾ ਪਾਉਣ ਤੇ ਅਸਲ ਕਾਤਲਾਂ ਨੂੰ ਛੁਪਾਉਣ ਲਈ ਹੀ ਇਹ ਧਾਰਨਾ ਘੜ ਰਿਹਾ ਹੈ। ਉਹ ਇਸ ਦਾ ਕਾਰਨ ਖ਼ਾਲਿਸਤਾਨ ਦਾ ਮੁੱਦਾ ਦਰਸਾ ਰਿਹਾ ਹੈ, ਜਦ ਕਿ ਇਹਨਾਂ ਮੌਤਾਂ ਦਾ ਅਸਲ ਕਾਰਨ ਖ਼ਾਲਿਸਤਾਨ ਦਾ ਮੁੱਦਾ ਨਹੀਂ, ਸਗੋਂ ਹਿੰਦ ਸਟੇਟ ਦੀ ਸਿੱਖ ਵਿਰੋਧੀ ਤੇ ਵੈਰ ਭਾਵਨਾ ਵਾਲੀ ਉਹ ਨੀਤੀ ਹੈ ਜਿਹੜੀ 1947 ਦੀ ਵੰਡ ਤੋਂ ਤੁਰੰਤ ਬਾਅਦ ਹਿੰਦ ਸਟੇਟ ਨੇ ਸਿੱਖਾਂ ਬਾਰੇ ਅਪਣਾਈ ਸੀ। ਸਿੱਖਾਂ ਨੂੰ ਜਰਾਇਮ ਪੇਸ਼ਾ ਕਰਾਰ ਦੇਣਾ, ਸੰਵਿਧਾਨ ਦੀ ਧਾਰਾ 25B ਨਾਲ ਸਿੱਖਾਂ ਦੀ ਅੱਡਰੀ, ਨਿਆਰੀ ਤੇ ਵਿਲੱਖਣ ਹੋਂਦ ਹਸਤੀ ਨੂੰ ਹਿੰਦੂਆਂ ਵਿੱਚ ਲੀਨ ਕਰ ਲੈਣਾ, ਪੰਜਾਬ ਅਤੇ ਸਿੱਖਾਂ ਨਾਲ ਹਰ ਖੇਤਰ ਵਿੱਚ ਕਾਨੂੰਨੀ ਤੇ ਗੈਰ ਕਾਨੂੰਨੀ ਤੌਰ ਤਰੀਕਿਆਂ ਨਾਲ ਧੱਕੇਸ਼ਾਹੀ, ਅਨਿਆਂ, ਵਿਤਕਰਾ ਤੇ ਜ਼ੁਲਮ ਕਰਨਾ, 1947 ਤੋਂ ਪਹਿਲਾਂ ਕੀਤੇ ਵਾਅਦੇ ਤੋੜਨਾ, ਹਿੰਦੂਆਂ ਦੇ ਮਨਾਂ ਵਿੱਚ ਸਿੱਖ ਵਿਰੋਧੀ ਭਾਵਨਾ ਭਰਨੀ ਅਤੇ ਜੂਨ 1947 ਤੋਂ ਪਹਿਲਾਂ ਕੀਤੇ ਵਾਅਦੇ ਤੋੜਨਾ, ਹਿੰਦੂਆਂ ਦੇ ਮਨਾਂ ਵਿੱਚ ਸਿੱਖ ਵਿਰੋਧੀ ਭਾਵਨਾ ਭਰਨੀ ਤੇ ਜੂਨ 1984 ਤੇ ਨਵੰਬਰ 1984 ਦੇ ਘੱਲੂਘਾਰਿਆਂ ਦਾ ਕਹਿਰ ਕਮਾਉਣਾ, ਪੁਲਿਸ, ਸੁਰੱਖਿਆ ਬਲਾਂ ਤੇ ਫੌਜ ਨੂੰ ਕਤਲ ਕਰਨ ਦੀ ਖੁੱਲ੍ਹ ਦੇਣੀ, ਕੈਟਾਂ ਤੋਂ ਨਿਰਦੋਸ਼ਾਂ ਦਾ ਕਤਲ ਕਰਾ ਕੇ ਉਸ ਦਾ ਦੋਸ਼ ਜੁਝਾਰੂ ਸਿੱਖਾਂ ਸਿਰ ਮੜ੍ਹਨਾ, ਜਦਕਿ ਸਿੱਖ ਕਾਤਲ ਨਹੀਂ ਤੇ ਕਦੇ ਵੀ ਕਿਸੇ ਨਿਰਦੋਸ਼ ਦਾ ਕਤਲ ਨਹੀਂ ਕਰਦਾ, ਪਰ ਸਿੱਖ ਹੱਥੋਂ ਮਰਨ ਵਾਲਾ ਮਜ਼ਲੂਮ ਵੀ ਨਹੀਂ ਹੋ ਸਕਦਾ। ਸਿੱਖ ਬਦਲੇ ਦੀ ਭਾਵਨਾ ਨਾਲ ਕਦੇ ਵੀ ਕਿਸੇ ਦੀ ਜਾਨ ਨਹੀਂ ਲੈਂਦਾ, ਪਰ ਜ਼ੁਲਮ ਦਾ ਨਾਸ, ਮਜ਼ਲੂਮ ਦੀ ਰੱਖਿਆ ਅਤੇ ਜ਼ਾਲਮ ਦੀ ਪੱਖਿਆ ਸਿੱਖਾਂ ਦੀ ਜੰਗੀ ਰਵਾਇਤ ਤੇ ਸਿਧਾਂਤ ਹੈ। ਜੇ ਨਿਰਦੋਸ਼ਾਂ ਦੀ ਮੌਤ ਦਾ ਕਾਰਨ ਖ਼ਾਲਿਸਤਾਨ ਦਾ ਮੁੱਦਾ ਹੁੰਦਾ ਤਾਂ ਸਿੱਖ ਵੀ ਬਦਲੇ ਦੀ ਭਾਵਨਾ ਨਾਲ ਪੰਜਾਬ ਵਿੱਚ ਉਵੇਂ ਹੀ ਹਿੰਦੂਆਂ ਦਾ ਸਮੂਹਕ ਕਤਲੇਆਮ ਕਰਦੇ, ਜਿਵੇਂ ਹਿੰਦੂਆਂ ਨੇ ਨਵੰਬਰ 1984 ਵਿੱਚ ਸਿੱਖਾਂ ਦਾ ਪੂਰੇ ਹਿੰਦੁਸਤਾਨ ਵਿੱਚ ਮਿੱਥ ਕੇ ਕੀਤਾ ਸੀ। ਸਿੱਖਾਂ ਦੀ ਹਰ ਕਾਰਵਾਈ ਪਿੱਛੇ ਵੱਡਾ ਇਤਿਹਾਸਕ ਕਾਰਨ ਤੇ ਉੱਚ ਦਰਜੇ ਦਾ ਨਿਸ਼ਾਨਾ ਹੁੰਦਾ ਹੈ। ਜੇ ਕਿਤੇ ਭੁੱਲ ਭੁਲੇਖੇ, ਗਲਤੀ ਜਾਂ ਗੁੱਸੇ ਵਿੱਚ ਸਿੱਖਾਂ ਹੱਥੋਂ ਕਿਸੇ ਮਾਸੂਮ ਦੀ ਮੌਤ ਹੋਈ ਵੀ ਹੋਵੇ ਤਾਂ ਸਿੱਖ ਉਸ ਤੇ ਅਫਸੋਸ ਦਾ ਪ੍ਰਗਟਾਵਾ ਵੀ ਕਰਦੇ ਹਨ ਤੇ ਖਿਮਾ ਵੀ ਮੰਗਦੇ ਹਨ, ਇਵਜ਼ਾਨਾ ਵੀ ਦਿੰਦੇ ਹਨ ਤੇ ਅੱਗੇ ਤੋਂ ਅਜਿਹਾ ਨਾ ਹੋਣ ਦਾ ਬੰਨ੍ਹ ਵੀ ਬੰਨ੍ਹਦੇ ਹਨ। ਪੰਜਾਬ ਪੁਲਿਸ ਨੇ ਜਦ ਜੁਝਾਰੂਆਂ ਦੇ ਪਰਿਵਾਰਾਂ ਦਾ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ ਸੀ ਤਾਂ ਸਿੰਘਾਂ ਨੇ ਪਹਿਲਾਂ ਅਜਿਹੇ ਪੁਲਿਸ ਅਫਸਰਾਂ ਦੇ ਪਰਿਵਾਰਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਜਦੋਂ ਫਿਰ ਵੀ ਨਹੀਂ ਟਲੇ ਤਾਂ ਉਹਨਾਂ ਦੀ ਇਸ ਘਿਨਾਉਣੀ ਨੀਤੀ ਨੂੰ ਠੱਲ੍ਹਣ ਲਈ ਮਜਬੂਰ ਹੋ ਕੇ ਉਹਨਾਂ ਦੇ ਪਰਿਵਾਰਾਂ ਵਿਰੁੱਧ ਜੇ ਕੋਈ ਸਖਤ ਕਦਮ ਵੀ ਚੁੱਕਿਆ ਸੀ ਤਾਂ ਉਸ ਨਾਲ ਹੀ ਸਪਸ਼ਟੀਕਰਨ ਵੀ ਦਿੱਤਾ ਸੀ ਤੇ ਅੱਗੇ ਤੋਂ ਅਜਿਹਾ ਨਾ ਕਰਨ ਦਾ ਯਕੀਨ ਦਿਵਾਉਂਦਿਆਂ ਪੁਲਿਸ ਨੂੰ ਵੀ ਗੈਰ ਕਾਨੂੰਨੀ ਕਤਲੇਆਮ ਕਰਨ ਤੋਂ ਹਟਣ ਦੀ ਪ੍ਰੇਰਨਾ ਕੀਤੀ ਸੀ। ਜੁਝਾਰੂਆਂ ਦੇ ਇਸ ਸੰਬੰਧੀ ਦਸਤਾਵੇਜ਼ੀ ਸਬੂਤ ਵੀ ਹਨ। ਸਿੱਧੂ ਦੀ ਇਸ ਧਾਰਨਾ ਅਨੁਸਾਰ ਤਾਂ ਫਿਰ 1746 ਤੇ 1762 ਵਿੱਚ ਵਾਪਰੇ ਕਾਹਨੂੰਵਾਨ ਦੇ ਛੋਟੇ ਘੱਲੂਘਾਰੇ ਤੇ ਕੁੱਪ ਰੋਹੀੜੇ ਦੇ ਮੈਦਾਨ ਦੇ ਵੱਡੇ ਘੱਲੂਘਾਰੇ ਦਾ ਕਾਰਨ ਵੀ ਸਿੱਖਾਂ ਦੀ ਖਾਲਸਾ ਰਾਜ ਦੀ ਸੋਚ ਹੀ ਸੀ। ਸਿੱਧੂ ਅਨੁਸਾਰ ਤਾਂ ਫਿਰ ਜਲਿਆਂਵਾਲਾ ਬਾਗ ਦੇ ਸਾਕੇ ਦੇ ਸ਼ਹੀਦਾਂ ਨੇ ਵੀ ਜਾਣਬੁੱਝ ਕੇ ਹੀ ਮੌਤ ਸਹੇੜੀ ਸੀ ਅਤੇ ਇਹ ਕਤਲੇਆਮ ਕਰਨ ਵਾਲੇ ਜਨਰਲ ਅਡਵਾਇਰ ਨੇ ਆਪਣਾ ਕਾਨੂੰਨੀ ਫਰਜ਼ ਹੀ ਨਿਭਾਇਆ ਸੀ। ਸਿੱਧੂ ਦੀ ਕਸਵੱਟੀ ਨਾਲ ਤਾਂ ਫਿਰ ਬੱਬਰ ਅਕਾਲੀ, ਸਰਦਾਰ ਭਗਤ ਸਿੰਘ ਤੇ ਸਰਦਾਰ ਊਧਮ ਸਿੰਘ ਸਮੇਤ ਫਾਂਸੀ ਤੇ ਚੜ੍ਹਨ ਵਾਲੇ ਸਾਰੇ ਦੇ ਸਾਰੇ ਆਜ਼ਾਦੀ ਘੁਲਾਟੀਏ ਨਿਰਦੋਸ਼ਾਂ ਦੇ ਕਾਤਲ ਹੀ ਸਨ, ਜਿਹੜੇ ਆਜ਼ਾਦੀ ਲਈ ਸੰਘਰਸ਼ ਕਰਨ ਦੇ ਗਲਤ ਰਾਹੇ ਪੈ ਚੁੱਕੇ ਸਨ। ਨਿਰਦੋਸ਼ਾਂ ਦਾ ਕਤਲ ਕਰਨ ਦਾ ਦੋਸ਼ੀ ਕੌਣ ਹੈ, ਇਸ ਦਾ ਨਿਰਣਾ ਤਾਂ ਹੁਣ ਭਾਰਤੀ ਨਿਆਂਪਾਲਿਕਾ ਨੇ ਵੀ ਕਰ ਦਿੱਤਾ ਹੈ। ਅਦਾਲਤਾਂ ਵੱਲੋਂ ਪੁਲਿਸ ਦੁਆਰਾ ਗ੍ਰਿਫਤਾਰ ਕੀਤੇ ਗਏ ਹਜ਼ਾਰਾਂ ਸਿੱਖਾਂ ਨੂੰ ਕਾਲੇ ਕਾਨੂੰਨਾਂ ਤੇ 302 ਦੀਆਂ ਧਾਰਾਵਾਂ ਚੋਂ ਬਰੀ ਕਰਨਾ ਤੇ ਸਿੱਖਾਂ ਦੇ ਕਤਲ ਦੇ ਦੋਸ਼ਾਂ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਕਟਹਿਰੇ ਵਿੱਚ ਖੜ੍ਹਾ ਕਰਨਾ ਤੇ ਸਜ਼ਾਵਾਂ ਦੇਣੀਆਂ ਇਸ ਤੱਥ ਤੋਂ ਪ੍ਰਗਟ ਕਰਦੇ ਦਸਤਾਵੇਜ਼ੀ ਸਬੂਤ ਹਨ। ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਨਿਰਦੋਸ਼ਾਂ ਦੇ ਕਾਤਲ ਸਿੱਖ ਨਹੀਂ, ਸਰਕਾਰ ਤੇ ਉਸ ਦੀ ਪੁਲਿਸ ਹੈ।
ਖਾਲਸਾ ਬੇਗੈਰਤੀ ਨਾਲ ਜ਼ਿੰਦਗੀ ਦੀ ਦਿਨ ਕਟੀ ਨਹੀਂ ਕਰਦਾ, ਅਣਖ ਨਾਲ ਜਿਉਂਦਾ ਹੈ। ਬੇਗੈਰਤ ਨੂੰ ਕੋਈ ਕੁਝ ਨਹੀਂ ਕਹਿੰਦਾ ਤੇ ਅਣਖੀਲੇ ਨੂੰ ਮਾਰਨ ਲਈ ਸਭ ਸਲਤਨਤਾਂ ਹਰ ਹਰਬਾ ਵਰਤਦੀਆਂ ਹਨ। ਸੰਤ ਜਰਨੈਲ ਸਿੰਘ ਦਾ ਬਚਨ ਹੈ, ਅਣਖ ਨਾਲ ਜਿਉਣਾ ਤੇ ਸ਼ਹੀਦੀ ਵਾਸਤੇ ਤਿਆਰ ਹੋਵੋ, ਤੇ ਜੇ ਬੇਗੈਰਤੀ ਤੇ ਬੇਅਣਖੀ ਦੀ ਜ਼ਿੰਦਗੀ ਨਾਲ ਜਿਉਣਾ ਤਾਂ ਫਿਰ ਜਿੱਥੇ ਮਰਜ਼ੀ ਤੁਰੇ ਫਿਰੋ, ਕੋਈ ਹੱਥ ਨਹੀਂ ਲਾਏਗਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨਾ ਤਾਂ ਕਿਸੇ ਦੀ ਸਿਰਜਣਾ ਸੀ ਤੇ ਨਾ ਹੀ ਉਸ ਨੂੰ ਕਿਸੇ ਰਾਜਨੀਤਿਕ ਪਾਰਟੀ ਨੇ ਆਪਣਾ ਸਿਆਸੀ ਹਿੱਤ ਪੂਰਾ ਕਰਨ ਲਈ ਉਭਾਰਿਆ ਸੀ। ਨਾ ਤਾਂ ਕਾਂਗਰਸ ਪਾਰਟੀ ਨੇ ਉਸ ਦਾ ਕਦੇ ਸਮਰਥਨ ਹੀ ਕੀਤਾ ਸੀ, ਨਾ ਸਰਕਾਰ ਨੇ ਉਸ ਨਾਲ ਕੋਈ ਨਰਮੀ ਹੀ ਵਰਤੀ ਸੀ, ਨਾ ਉਸ ਨੂੰ ਖਾੜਕੂ ਗਤੀਵਿਧੀਆਂ ਚਲਾਉਣ ਦੀ ਖੁੱਲ੍ਹ ਹੀ ਦਿੱਤੀ ਸੀ ਤੇ ਨਾ ਹੀ ਉਸ ਨੂੰ ਸਮੇਂ ਸਿਰ ਗ੍ਰਿਫਤਾਰ ਕਰਨ ਤੋਂ ਸਰਕਾਰ ਨੇ ਸੰਕੋਚ ਹੀ ਕੀਤਾ ਸੀ। ਉਹ 25 ਅਗਸਤ 1977 ਨੂੰ ਦਮਦਮੀ ਟਕਸਾਲ ਦਾ ਮੁਖੀ ਚੁਣਿਆ ਗਿਆ ਸੀ ਤੇ 6 ਕੁ ਮਹੀਨੇ ਬਾਅਦ ਹੀ ਅੰਮ੍ਰਿਤਸਰ ਵਿਖੇ 13 ਅਪ੍ਰੈਲ 1978 ਦਾ ਭਿਆਨਕ ਖੂਨੀ ਸਾਕਾ ਵਾਪਰ ਗਿਆ ਸੀ। ਇਸ ਸਾਕੇ ਨਾਲ ਪੈਦਾ ਹੋਈ ਸਥਿਤੀ ਨਾਲ ਨਿਪਟਣ ਲਈ ਉਸਨੇ ਆਪਣੀ ਪੰਥਕ ਜ਼ਿੰਮੇਵਾਰੀ ਸੰਭਾਲ ਲਈ ਸੀ ਤੇ ਖਾਲਸਾਈ ਸੁਰ ਨਾਲ ਵਿਚਰਨਾ ਸ਼ੁਰੂ ਕਰ ਦਿੱਤਾ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।